ਲੜ ਪਏ, ਫਿਰ ਮੇਰੇ ਨਾਲ ਘੋਲ ਬੰਨ੍ਹਤਾ ਉਹਨਾਂ ਨੇ, ਮੇਰੇ ਭਾਈ ਨੇ। ਉਹ Dharmendra ਕਹਿੰਦਾ ਮੇਰੇ ਨਾਲ ਘੋਲ, ਉਹ ਕਹਿੰਦਾ ਮੇਰੇ ਭਾਈ ਨਾਲ ਘੋਲ ਤੂੰ ਸੱਤ ਨਾਲ ਮੈਨੂੰ, ਮੈਂ ਫਿਰ ਮੈਂ ਨਹੀਂ ਉਹਨਾਂ ਕੋਲ। ਉਹ ਤਗੜਾ ਸੀ ਉਹ ਮੇਰੇ ਤੋਂ, ਮੈਂ ਸੀਗਾ ਮਾੜਾ।
ਗੁੜੀ ਆ ਰਹੀ ਸੀ।
ਇੱਥੇ ਇੱਕ ਬੰਦਾ ਸੀ ਉਹਨੂੰ ਭੇਜਣ ਵਾਲਾ, ਉਹ ਭੰਤ ਆ ਉਹਦਾ ਨਾਂ, ਉਹ ਬੰਬਈ ਆ, ਉੱਥੇ ਹੀ ਰਹਿੰਦਾ। ਉਹਨੂੰ ਇਹਨੇ ਜਦ ਗਿਆ ਤੰਗੀ 'ਚ, ਉੱਥੇ ਉਹ ਵੀ ਇੱਥੋਂ ਪੈਸੇ ਉਹਨੂੰ ਭੇਜਦਾ ਰਿਹਾ ਭੰਤ। ਪੁਰਾਣੀਆਂ ਦੇਖੀਆਂ ਨੇ ਜਿਹੜੀਆਂ ਉਦੋਂ ਬਾਅਦ ਆਈਆਂ, 80 ਦੇ ਬਾਅਦ ਮੈਂ ਨਹੀਂ ਦੇਖੀਆਂ, ਪਹਿਲੀਆਂ ਦੇਖੀਆਂ ਨੇ ਜਿਹੜੀਆਂ ਹਕੀਕਤ ਹੋਇਆ, ਹੋਰ ਬਹੁਤ ਫਿਲਮਾਂ ਆਈਆਂ ਨੇ, ਦੇਖਦੇ ਰਹੇ ਹਾਂ ਅਸੀਂ। ਬਸ ਸਾਡੇ ਪਿੰਡ ਦਾ ਨਾਂ ਚੱਕਤਾ ਜਿਹੜਾ ਉਹਨੇ, ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਵਿਕਿਆ ਉਹ ਮਕਾਨ ਜਿੱਥੇ Dharmendra ਕਿਰਾਏ 'ਤੇ, ਹੁਣ ਕੋਠੀ ਪਾਈ ਆ ਤਿੰਨ ਮੰਜ਼ਲੀ।
ਹਾਂ, ਅਸੀਂ ਵੇਖ ਕੇ ਆਏ ਹਾਂ।
ਪਹਿਲਾਂ ਤਾਂ ਸੀਗਾ ਇਹੋ ਜਿਹਾ ਹੀ ਜਿਵੇਂ ਮੇਰਾ ਪਾਇਆ ਹੈ।
ਬਾਹਰ ਫੋਟੋ ਲੱਗੀ।
ਹਾਂ, ਇਹਨਾਂ ਦੇ ਟੱਬਰ ਦੀਆਂ ਫੋਟੋਆਂ ਲਾਈਆਂ ਹੋਈਆਂ, ਰਕਸ਼ਾ 'ਤੇ ਲਾਇਆ, ਦੇਖ ਲੈ ਇੰਨੀ ਦੁਨੀਆ ਮੰਨਦੀ ਆ। ਵਾਵੇ ਘਰ ਦਾ ਇਹਨੇ ਲਿਖਿਆ ਵੀ ਆਪਣਾ ਇੱਥੇ ਬੁੱਤ ਨਹੀਂ ਮਿਲਾ, ਮੈਂ ਚਾਹੁੰਦਾ ਵੀ ਜੇ ਇੱਥੇ ਬਿਸਵਾ ਥਾਂ ਲੈ ਕੇ ਆਪਣਾ ਬੁੱਤ ਲਾ ਦੇਵੇ ਤਾਂ ਦੁਨੀਆ ਦੇਖਣ ਆਉਂਦੀ ਆ, ਵੀ ਆ ਕੇ ਦੇਖਣ ਵੀ ਆਹ Dharmendra ਹੈ।
ਜਦੋਂ ਹੁਣ ਖਬਰ ਆਈ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ ਤੇ ਉਦੋਂ ਦਿਲ ਘਬਰਾਇਆ ਕਿ?
ਉਹ ਤਾਂ ਜੀ ਹੁਣ ਤਾਂ ਪਿੰਡ ਦਾ ਸਾਡਾ ਤਾਂ ਵੈਸੇ ਤਾਂ ਮੈਂ ਤਾਂ ਫਰਿਆਦ ਵੀ ਕੀਤੀ ਵੀ ਮਹਾਰਾਜ ਬਚ ਜਾਵੇ, ਇਹਦੀ ਉਮਰ ਵਧਾਵੇ। ਮੈਂ ਤਾਂ ਪਹਿਲਾਂ ਇੰਟਰਵਿਊ 'ਚ ਅੱਗੇ ਵੀ ਕਿਹਾ ਵੀ ਜਿਉਂਦਾ ਰਹੇ, ਮੇਰੀ ਵੀ ਸੱਕ ਜ਼ਿੰਦਗੀ ਲਾ ਦੇਵੇ।
ਅਸੀਂ Sahnewal ਦੇ ਵਿੱਚ ਸਤਪਾਲ ਜੀ ਨੂੰ ਮਿਲਣ ਇੱਥੇ ਆਏ ਹਾਂ। ਇਹ ਉਹ ਸ਼ਖਸ ਨੇ ਜਿਹੜੇ Dharmendra ਜੀ ਦੇ ਵੱਡੇ ਭੈਣ ਅਜੀਤ ਜੀ ਨਾਲ ਪੜ੍ਹੇ ਹੋਏ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿੰਨਾ ਕੁ ਉਸ ਪਰਿਵਾਰ ਨੂੰ ਜਾਣਦੇ ਸੀਗੇ ਔਰ ਕਿਹੜੀਆਂ ਗੱਲਾਂ ਕਦੀ ਉਹਨਾਂ ਨਾਲ ਹੋਈਆਂ ਜਾਂ ਮੁਲਾਕਾਤ ਕਦੀ Dharmendra ਹੋਣਾ ਨਾਲ ਹੋਈ ਹੈ। ਸੋ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੇ।
ਸਤਿ ਸ੍ਰੀ ਅਕਾਲ ਜੀ।
ਕੱਲ੍ਹ ਤੋਂ ਤੁਸੀਂ ਇੰਟਰਵਿਊ ਬੜੇ ਦੇ ਰਹੇ ਹੋ, ਅਸੀਂ ਦੇਖ ਰਹੇ ਹਾਂ।
ਹਾਂਜੀ,
ਸੋ ਤੁਸੀਂ ਉਹਨਾਂ Dharmendra ਜੀ ਦੀ ਵੱਡੀ ਭੈਣ ਅਜੀਤ ਜੀ ਨਾਲ ਪੜ੍ਹੇ ਹੋਏ ਹੋ।
ਜੀ ਤਾਂ ਪੜ੍ਹੇ ਨਹੀਂ, ਪਹਿਲੀ ਦੇ ਵਿੱਚ ਸੀ ਅਸੀਂ, ਬਹੁਤ ਚਿਰ ਦੀ ਗੱਲ ਆ, ਕਿਤੇ ਅੱਜ ਦੀ ਗੱਲ ਆ। ਇੱਕ ਭੈਣ ਸੀ ਉਹਦੀ ਇੱਥੇ ਖੰਨੇ ਦੇ ਕੋਲ ਈਸੜੂ ਪਿੰਡ ਪਿਆ ਸੀ।
ਅੱਛਾ।
ਇੱਕ ਉਹਦਾ ਭਾਈ ਸੀਗਾ, ਉਹਦੇ ਨਾਲ ਇਹਦੇ ਆੜੀ ਸੀਗੀ ਮੇਰੇ ਭਾਈ ਦੀ। ਹਾਂ, ਜਿਹੜਾ ਇਹ Dharmendra ਆ, ਇਹਦਾ ਜਿਹੜਾ ਮੇਰਾ ਬੜਾ ਭਾਈ ਆ, ਇਹ ਇਕੱਠੇ ਬਾਹਰਲੇ ਸਕੂਲ ਉਹ ਖੇਡਦੇ ਹੁੰਦੇ ਨੇ, ਜਿਹੜੇ ਫੁੱਟਬਾਲ ਪਤਾ ਨਹੀਂ ਕੀ ਕਹਿੰਦੇ ਨੇ, ਹਾਂ ਉਹ ਖੇਡਦੇ ਰਹੇ ਨੇ।
ਅੱਛਾ।
ਉਹਨਾਂ ਦੀ ਆੜੀ ਸੀ, ਉਹ ਸੀਗਾ ਇਹਨਾਂ ਨੂੰ 2 ਸਾਲ ਬੜਾ।
ਤੇ ਉਹ ਕਿੱਥੇ ਨੇ ਹੁਣ ਤੁਹਾਡੇ ਭਰਾ?
ਉਹ ਤਾਂ ਜੀ ਗਏ, ਮਰ ਗਏ।
ਅੱਛਾ।
ਹਾਂਜੀ, ਉਹ ਨਾਲ ਆੜੀ ਸੀ ਉਹਦੀ, ਉਹ ਇਕੱਠੇ ਖੇਡਦੇ ਰਹੇ ਨੇ। ਅਤੇ ਬਾਕੀ ਉਹ ਫਿਰ ਲੜ ਵੀ ਪੈਣਾ ਖੇਡਦੇ ਖੇਡਦਿਆਂ ਨੇ, ਲੜ ਪਏ, ਫਿਰ ਮੇਰੇ ਨਾਲ ਘੋਲ ਬੰਨ੍ਹਤਾ ਉਹਨਾਂ ਨੇ, ਮੇਰੇ ਭਾਈ ਨੇ।
ਅੱਛਾ।
ਉਹ Dharmendra ਕਹਿੰਦਾ ਮੇਰੇ ਨਾਲ ਘੋਲ, ਉਹ ਕਹਿੰਦਾ ਮੇਰੇ ਭਾਈ ਨਾਲ ਘੁਲ ਤੂੰ ਸੱਤ ਨਾਲ, ਮੈਨੂੰ ਮੈਂ ਫਿਰ ਮੈਂ ਨਹੀਂ ਉਹਨਾਂ ਕੋਲ ਜੀ। ਉਹ ਤਕੜਾ ਸੀ ਉਹ ਮੇਰੇ ਤੋਂ, ਮੈਂ ਸੀਗਾ ਮਾੜਾ।
ਗੂੜ੍ਹੀ ਯਾਰੀ ਸੀ। ਅੱਛਾ।
ਹਾਂ।
ਤੁਸੀਂ ਦੇਖਿਆ ਹੋਊਗਾ ਹੈ ਨਾ ਬਚਪਨ?
ਇੱਥੇ ਜਦ ਆਉਂਦਾ ਪਹਿਲਾਂ ਤਾਂ ਇੱਥੇ ਹੀ ਰਿਹਾ, ਜਦ ਦਾ ਗਿਆ ਜਦ ਤੇ ਨਹੀਂ ਗਿਆ। ਇੱਥੇ ਇੱਕ ਬੰਦਾ ਸੀ ਉਹਨੂੰ ਭੇਜਣ ਵਾਲਾ, ਉਹ ਭੰਤ ਆ ਉਹਦਾ ਨਾਂ, ਉਹ ਬੰਬਈ ਆ, ਉੱਥੇ ਹੀ ਰਹਿੰਦਾ। ਉਹਨੂੰ ਇਹਨੇ ਜਦ ਗਿਆ ਤੰਗੀ 'ਚ, ਉੱਥੇ ਉਹ ਇੱਥੋਂ ਪੈਸੇ ਉਹਨੂੰ ਭੇਜਦਾ ਰਿਹਾ ਭੰਤ, ਕਪੂਰ ਸਿੰਘ ਦਾ ਮੁੰਡਾ।
ਅੱਛਾ। ਅੱਛਾ।
ਹਾਂ, ਲੋਕਾਂ ਨੂੰ ਪਤਾ ਵੀ ਲੱਗੇ ਵੀ ਹਮ ਕਿਹਨੇ ਭੇਜਿਆ ਸੀ, ਭੰਤ ਨੇ,
ਸੋਹਣਾ। ਅੱਛਾ, ਉਹ ਕਹਿੰਦੇ ਆ ਨਾ ਕਿ ਚੱਲ ਗਏ ਸੀ ਬਸ, ਪਰ ਉਹਨਾਂ ਨੇ ਮਦਦ ਕੀਤੀ ਸੀ।
ਮੁੰਡੇ ਨੇ। ਹਾਂ ਹਾਂ, ਉਹਨੇ ਮਦਦ ਕੀਤੀ ਸੀ।
ਅੱਛਾ। ਸੋਹਣਾ ਸੁਨੱਖਾ ਸੀ ਕਿ Dharmendra, ਹੈ ਨਾ?
ਬਹੁਤ ਸੁਨੱਖਾ ਸੀ ਜੀ ਉਹਦਾ ਭਾਈ ਵੀ ਸੁਨੱਖਾ ਸੀ, ਜਿਹੜੀ ਉਹਦੇ ਘਰ ਵਾਲੀ ਆ ਉਹ ਵੀ ਬਹੁਤ ਸੁਨੱਖੀ ਸੀ।
ਜੀ।
ਐਕਟਰਾਂ ਨੂੰ ਵੀ ਉੱਪਰ 'ਚ ਸੀ, ਉਹ ਤਾਂ ਉਹਦੇ ਕਰਮਾਂ 'ਚ ਨਹੀਂ ਉਹ ਐਕਟਰ ਬਣੇ ਚਾਹੀ।
ਉਹ ਕਿਵੇਂ ਦਾ ਸੁਭਾਅ ਸੀ Dharmendra ਦਾ?
ਬਹੁਤ ਵਧੀਆ ਸੁਭਾਅ ਸੀ ਜੀ ਉਹਦੇ ਟੱਬਰ ਦਾ ਹੀ ਸੁਭਾਅ ਵਧੀਆ ਸੀ, ਪਿਓ ਦਾ ਸੁਭਾਅ ਇੰਨਾ ਚੰਗਾ ਸੀ, ਉਹਦਾ ਹੱਥ ਹੀ ਕੋਈ ਨਹੀਂ। ਉਹ ਪਹਿਲਾਂ ਜਦ ਆਇਆ ਤੇ ਉਹ ਆਰੀਆ ਸਮਾਜ ਨੂੰ ਮੰਨਦੇ ਤੇ ਹਵਨ ਹੁਮਨ ਕਰਦੇ ਹੁੰਦੇ ਸੀਗੇ ਕਰਕੇ।
ਅੱਛਾ।
ਹਾਂ, ਹਵਨ ਆਰੀਆ ਸਮਾਜ 'ਚ ਕਰਦੇ ਹੁੰਦੇ ਸੀ।
ਤੁਸੀਂ ਵੀ ਉਹ ਸਕੂਲ 'ਚ ਪੜ੍ਹੇ ਜਿੱਥੇ ਉਹਨਾਂ ਦੇ ਫਾਦਰ ਹੈਡ ਮਾਸਟਰ ਸੀ?
ਨਹੀਂ, ਹੈਡ ਮਾਸਟਰ ਨਹੀਂ ਸੀਗਾ ਤਾਂ ਮਾਸਟਰ ਹੀ, ਮਾਸਟਰ ਸੀ, ਹੈਡ ਮਾਸਟਰ ਨਹੀਂ ਬਣਿਆ, ਮਾਸਟਰ ਹੀ ਸੀ।
ਅੱਛਾ, ਮਾਸਟਰ ਸੀ। ਤੇ ਕਿਵੇਂ ਦੇ ਸੁਭਾਅ ਕਿਵੇਂ ਦਾ, ਸਟ੍ਰਿਕਟ ਸੀਗੇ?
ਬਹੁਤ ਵਧੀਆ, ਟੱਬਰ ਦਾ ਹੀ ਸੁਭਾਅ ਬਹੁਤ ਵਧੀਆ ਸੀ।
ਨਹੀਂ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਸਟਰ ਸੀਗੇ?
ਬਹੁਤ ਚੰਗੇ, ਸਾਰੇ ਪਿੰਡ 'ਚ ਸਾਰਿਆਂ ਨੂੰ। ਮਾਸਟਰ ਦਾ ਜਿਹੜਾ ਗੋਤ ਆ ਦਿਓਲ ਆ, ਇਹਦਾ ਵੀ ਦਿਓਲ ਗੋਤ ਆ। ਇੱਥੇ ਇੱਕ ਦਲੀਪ ਸਿੰਘ ਫੱਗੂ ਦਾ ਮੁੰਡਾ, ਉਹਨੇ ਉਹਦੀ ਭੈਣ ਬਣਾ ਲਈ ਸੀ ਮਾਸਟਰ ਨੇ।
ਅੱਛਾ।
ਉਹਨਾਂ ਦੀ ਮਦਦ ਇਹਨੇ ਬਹੁਤ ਕੀਤੀ। ਉਹ ਵੀ ਉੱਥੇ ਬੰਬੇ ਜਾਂਦੇ ਆਉਂਦੇ ਸੀ ਆਉਂਦੇ ਸੀ। ਉਹ ਇਹ ਯਾਨੀ ਦਲੀਪ ਨਾਲ ਬਾਹਲਾ ਸੰਬੰਧ ਸੀ। ਇੱਕ ਕੈਲਾ, ਸਾਧੂ ਰਾਮ ਕੈਲਾ, ਉਹਦੇ ਨਾਲ ਪੂਰੇ ਸੰਬੰਧ ਸੀ।
ਅੱਛਾ।
ਉਹ ਵੀ ਹੁਣ ਜ਼ਿਆਦਾ ਇਹਨੂੰ ਬਰਫੀ ਬਰੂਫੀ ਦੀ ਜ਼ਰੂਰਤ ਹੁੰਦੀ ਸੀ, ਉਹਨੂੰ ਫੋਨ ਕਰਨਾ ਉਹ, ਹਾਂ, ਉਹ ਫਿਰ ਇੱਥੋਂ ਬਰਫੀ ਭੇਜਣੀ ਜਾਂ ਗਜਰੇਲਾ ਭੇਜਣਾ।
ਅੱਛਾ, Dharmendra.
ਕਈ ਸਾਲ ਹੋ ਗਏ ਜੀਤ ਨੇ ਗਜਰੇਲੇ ਨੂੰ ਕਿਹਾ, ਕਹਿੰਦਾ ਮੈਨੂੰ ਸ਼ੂਗਰ ਆ ਵੀ ਗਜਰੇਲਾ ਬਣਾਓ ਜਿਹਦੇ ਸ਼ੂਗਰ ਨਾ ਹੋਵੇ। ਉਹ ਫਿਰ ਗਜਰੇਲਾ ਬਣਾ ਕੇ ਕੈਲੇ ਦਾ ਮੁੰਡਾ ਜਾ ਕੇ ਉੱਥੇ ਦੇ ਕੇ ਆਇਆ। ਕੈਲੇ ਕੇ ਮੁੰਡਿਆਂ ਨਾਲ ਬਾਹਲਾ ਸੰਬੰਧ ਸੀ ਪਿੰਡ 'ਚ। ਇੱਕ ਸਰਜੀਤ ਮਾਸਟਰ ਸੀ, ਉਹਦੇ ਨਾਲ ਉਹਦਾ ਵੱਧ ਸੰਬੰਧ ਸੀ ਉਹਦਾ ਬਹੁਤ ਜ਼ਿਆਦਾ।
ਅੱਛਾ।
ਸਰਜੀਤ ਮਾਸਟਰ ਇਹਨਾਂ ਨਾਲ ਸੰਬੰਧ ਸੀ ਬਾਹਲੇ। ਜਿਹੜੇ ਆਉਂਦੇ ਆ ਕਾਮਰੇਡ ਘੋਲਾ, ਉਹਨਾਂ ਨਾਲ ਵੱਧ।
ਅੱਛਾ, ਉਹਨਾਂ ਨਾਲ ਜ਼ਿਆਦਾ ਸੀ।
ਘੋਲਾ ਤਾਂ ਤੀਜੇ ਬੰਨੇ ਭੱਜ ਜਾਂਦਾ ਸੀ ਪੈਸੇ ਫੜ ਨਹੀਂ ਉਹਨੂੰ ਖਾਣ ਪੀਣ ਨੂੰ, ਸ਼ਰਾਬ ਪੀਣ ਨੂੰ, ਖਾਣ ਪੀਣ ਵਾਲਾ ਬੰਦਾ ਸੀ। ਮਾਤੜ ਵਰਗਾ ਹੈ ਨਹੀਂ ਖਾਣ ਪੀਣ ਦਾ ਸ਼ੌਕੀਨ। ਮੈਂ ਨਹੀਂ ਜੀ ਗਿਆ।
ਤੇ ਜਦੋਂ ਵੀ ਕਦੀ ਇੱਥੇ Sahanewal ਆਉਂਦੇ ਹੁੰਦੇ ਸੀ ਤੇ ਫਿਰ ਜਾਂਦੇ ਸੀ ਮਿਲਣ?
ਜੀਤ ਆਇਆ ਸੀਗਾ ਤੇ ਮੇਰਾ ਭਾਈ ਹਲਵਾਈ ਦੀ ਦੁਕਾਨ ਤੇ ਲੱਗਿਆ ਸੀ, ਇੱਧਰ ਮੇਰੀ ਦੁਕਾਨ ਸੀਗੀ। ਇਹਨੇ ਮੇਰੇ ਭਾਈ ਨੂੰ ਸੱਦਿਆ, ਜਦ ਗਿਆ ਕਹਿੰਦਾ ਸੱਤ ਕਿੱਥੇ ਆ? ਕਹਿੰਦੇ ਉਹ ਦੁਕਾਨ ਤੇ ਆ। ਕਹਿੰਦਾ ਭੇਜ ਉਹਨੂੰ। ਜੀਤ ਨੂੰ ਮੈਂ ਮਿਲਿਆ Dharmendra ਨੂੰ ਜਦ ਆਉਂਦਾ ਇਕੱਠਾ ਹੀ ਅੱਧਾ ਪਿੰਡ ਦਾ ਹੋ ਜਾਂਦਾ, ਕਿਹੜਾ ਚਲੇ ਜਾਊ, ਪੁਲਿਸ ਵਾਲੇ ਹੋਰ ਹੁੰਦੇ ਨੇ, ਮਾਥਾ ਡਰ ਕੇ ਤਾਂ ਜਾ ਨਹੀਂ ਸਕਦੇ। ਜਿਹੜੇ ਗਏ ਨੇ, ਸਾਧੂ ਹਲਵਾਈ ਦਾ ਮੁੰਡਾ ਮਿਲਦਾ ਸੀ ਜਾਂ ਹੋਰ ਪੰਜ ਚਾਰ ਕੁ ਬੰਦੇ, ਪੁਲਿਸ ਹੋਰ ਬੰਦੇ, ਬਾਹਲਾ ਇਕੱਠ ਹੁੰਦਾ ਸੀ ਪਿੰਡ ਦੇ ਵਿੱਚ। ਆਉਂਦੇ ਵੀ ਰਾਤ ਬਰਾਤੇ ਆਉਂਦੇ ਹੁੰਦੇ ਤੇ ਇੱਕਣ ਥੋੜ੍ਹਾ ਆਉਂਦੇ ਸੀਗੇ ਉਹ।
ਕਿੱਥੇ ਮੱਥਾ ਟੇਕਦੇ ਸੀ? ਅੱਛਾ, ਪੁਲੀ ਤੇ। ਓਕੇ ਓਕੇ। ਤੁਸੀਂ ਕਿੱਸੇ ਦੱਸ ਰਹੇ ਬਾਸਕਟਬਾਲ ਖੇਡਦੇ ਹੁੰਦੇ ਸੀ, ਕੋਈ ਹੋਰ ਕਿੱਸੇ ਯਾਦ ਹੈ ਤੁਹਾਨੂੰ?
ਨਹੀਂ ਜੀ, ਬਾਸਕਟ ਦਾ ਇਹ ਮੇਰੇ ਭਾਈ ਨਾਲ ਖੇਲਦਾ ਹੀ ਆ ਦਾ ਹੈਗਾ, ਲੜਾਈ ਦਾ ਵੀ ਹੈਗਾ।
ਕੋਈ ਹੋਰ ਗੱਲਬਾਤ ਯਾਦ ਹੋਵੇ?
ਹੋਰ ਗੱਲਬਾਤ ਕੀ ਆ, ਮੇਰਾ ਭਾਈ ਖੇਲਣ ਗਿਆ, ਖੇਲ ਦੇਖਣ ਗਿਆ Dharmendra ਦਾ।
ਅੱਛਾ।
ਲੁਧਿਆਣੇ। ਉਹ ਜਾਂ ਖੇਲ ਦੇਖਣ ਗਿਆ, ਉਹ ਕਿਸੇ ਨੇ ਜਿਹੜੇ ਸਿਆਣੇ ਬੰਦੇ ਨੇ ਅੱਗੇ ਇਹ ਗੱਲ ਦਾ ਕੁੜੀ ਕੱਤਰੀ ਨੂੰ ਕਹਿੰਦਾ ਕਿਸੇ ਨੇ, ਉਹ ਛੇੜ ਛੜਾਈ ਹੋਣਾ ਵਿੱਚ ਕੋਈ ਐਸੀ ਗੱਲ ਹੋਣੀ। ਉਹ ਗਿਆ, ਗਾਲ ਕੱਢੀ ਉਹਨੂੰ, ਊਂ ਕਹਿ ਤਾ ਵੀ ਇਹ ਦੇਖ ਕਿਹੋ ਜਿਹਾ ਮਾੜੇ ਕੰਮ ਕਰਦਾ। ਮੇਰਾ ਭਾਈ ਨੇ ਕਿਹਾ ਵੀ ਇਹ Sahanewal ਦਾ ਤੂੰ ਏਕੜ ਨਾ ਕਹਿ, ਇਹਦੇ ਪੈ ਗਿਆ ਗਾਲ ਉਹ ਬੰਦਾ। ਪਰ ਮੇਰਾ ਭਾਈ ਨੇ ਡਰਿਆ ਨਹੀਂ, ਕਹਿੰਦਾ ਇੰਨਾ ਵਧੀਆ ਚੰਗਾ ਬੰਦਾ ਤੁਸੀਂ ਇਹੋ ਜਿਹਾ ਕਹਿੰਦੇ ਹੋ ਇਹਨੂੰ। ਫਿਰ ਹਾਂ ਇੱਧਰ ਨਾ ਕਹੋ, ਮੇਰਾ ਭਾਈ ਨਾਲ ਉਹ ਖੇਲ ਦੇਖਣ ਗਿਆ। ਇਹ ਮੇਰਾ ਇਹ ਯਾਦਗਾਰ ਮੇਰੇ ਭਾਈ ਨੇ ਸੁਣਾਈ ਆ, ਮੈਨੂੰ ਦੱਸੀ ਆ ਵੀ ਆਹ ਮੇਰੇ ਨਾਲ ਗੱਲ ਹੋਈ ਸੀਗੀ।
ਅੱਛਾ, ਤੁਸੀਂ ਇੱਧਰ ਆ ਸਕਦੇ ਹੋ ਮਾੜੇ? ਥੋੜੀ ਬਹੁਤ ਗੱਲਬਾਤ ਤੁਸੀਂ ਕਰੋਗੇ, ਹੈ ਨਾ?
ਹੈਲੋ।
ਹਾਂਜੀ। ਸੋ
ਇਹ ਤਾਂ ਅਨਪੜ੍ਹ ਆ ਜੀ, ਮੈਂ ਤਾਂ 8 ਜਮਾਤਾਂ ਪੜ੍ਹਿਆ ਇਹ ਤਾਂ।
ਤੁਸੀਂ 8 ਜਮਾਤਾਂ ਪੜ੍ਹੇ ਹੋ?
8 ਜਮਾਤਾਂ ਪੜ੍ਹਿਆ, ਪੁਰਾਣੀ ਅੰਗਰੇਜ਼ੀ ਦੀ ਆ।
ਅੱਛਾ, ਜ਼ਿਆਦਾ ਨਹੀਂ ਪਤਾ ਲੱਗਦਾ ਹੈ।
ਮੈਂ ਤਾਂ ਕਹਿੰਦੀ 91 ਸਾਲ 7 ਮਹੀਨੇ ਦਾ ਹੋ ਗਿਆ।
91 ਸਾਲ ਦੇ ਹੋ ਗਏ ਤੁਸੀਂ?
ਹਾਂ, 91 ਸਾਲ 7 ਮਹੀਨੇ ਦਾ। ਮੈਨੂੰ ਭਰਾ ਮਈ ਦੇ ਵਿੱਚ 92ਵਾਂ ਲੱਗਣਾ, 91 ਸਾਲ 7 ਮਹੀਨੇ ਦਾ ਹੋ ਗਿਆ।
ਵਾਹਿਗੁਰੂ ਲੰਬੀ ਉਮਰਾਂ ਕਰਨ। ਹੋਰ ਤੁਸੀਂ ਬਹੁਤ ਫਿਲਮਾਂ ਜਿਹੜੀਆਂ ਹੈ ਨਾ, ਹਜੇ ਵੇਖੋ ਫਿਲਮਾਂ ਤੇ Dharmendra ਦੀਆਂ ਕਿਹੜੀਆਂ ਫਿਲਮਾਂ ਵੇਖੀਆਂ ਹੋਈਆਂ?
ਬਹੁਤ ਦੇਖੀ ਦੀ। ਫਿਲਮਾਂ ਤਾਂ ਜੀ ਤਕਰੀਬਨ ਇੰਨਾ ਚਿਰ ਹੋ ਗਿਆ ਦੇਖਣ ਨੂੰ, ਮੈਂ 50 ਜਦ ਪੁਰਾਣੀਆਂ ਦੇਖੀਆਂ ਨੇ, ਜਿਹੜੀਆਂ ਉਦੋਂ ਬਾਅਦ ਆਈਆਂ 80 ਦੇ ਬਾਅਦ ਮੈਂ ਨਹੀਂ ਦੇਖੀਆਂ, ਪਹਿਲੀਆਂ ਦੇਖੀਆਂ ਨੇ ਬਥੇਰੀਆਂ। ਹਕੀਕਤ ਹੋਇਆ, ਹੋਰ ਬਹੁਤ ਫਿਲਮਾਂ ਆਈਆਂ ਨੇ, ਦੇਖਦੇ ਰਹੇ ਹਾਂ ਅਸੀਂ। ਇੱਕ ਮੈਂ ਸੀਗਾ, ਇੱਕ ਸੀਗਾ ਮਾਸਟਰ ਬਚਨ ਸਿੰਘ ਦਾ ਮੁੰਡਾ, ਉਹ ਰਹਿੰਦਾ ਅਮਰੀਕਾ 'ਚ। ਉਹ ਇੱਕ ਸੀਗਾ ਸੁਨਿਆਰਾਂ ਦਾ ਮੁੰਡਾ, ਇੱਕ ਹਲਵਾਈ ਦਾ ਮੁੰਡਾ। ਅਸੀਂ ਰਾਤ ਨੂੰ ਜਾ ਕੇ ਖੇਲ ਦੇਖ ਕੇ ਆਉਣਾ ਜਿੱਦਣ Dharmendra ਦਾ ਲੱਗਣਾ। ਰਾਤ ਨੂੰ ਜਾਣਾ ਖੇਲ ਦੇਖ ਕੇ, ਤੜਕੇ ਚਾਰ ਵਾਲੇ ਡੱਬੇ ਆ ਕੇ ਆਪਣੇ ਘਰ ਪੈ ਜਾਣਾ, ਪਤਾ ਹੀ ਨਹੀਂ ਲੱਗਣ ਦੇਣਾ ਵੀ ਅਸੀਂ।
ਅੱਛਾ, ਘਰਦਿਆਂ ਨੂੰ ਪਤਾ ਨਹੀਂ ਲੱਗਦਾ ਸੀ?
ਉਸ ਬਾਹਰ ਕੋਠੇ ਤੇ ਬਸ ਅਸੀਂ ਖੇਤਾਂ 'ਚ ਪੈਂਦੇ ਸੀਗੇ ਨਾ।
ਅੱਛਾ।
ਗਿਆਨ ਸੀਗਾ ਹਲਵਾਈ ਦਾ ਮੁੰਡਾ, ਜਿਨ੍ਹਾਂ ਨੂੰ ਬਣੀ ਹੋਈ ਆ ਮਠਿਆਈ ਮਠੂਈ, ਉਹਨਾਂ ਦੇ ਖਾਂਦਾ ਸੀ, ਦੁੱਧ ਦੁੱਧ ਪੀਂਦਾ ਸੀ। ਖੇਲ ਅਸੀਂ Dharmendra ਦਾ ਛੱਡੇ ਨਹੀਂ ਹੈਗੇ ਪਹਿਲੀਆਂ 'ਚ। ਹੁਣ ਤਾਂ ਬਹੁਤ ਚਿਰ ਹੋ ਗਿਆ ਮੈਂ ਖੇਲ ਨਹੀਂ ਜੀ ਦੇਖਣ ਗਿਆ।
ਜਦੋਂ ਪਹਿਲੀ ਫਿਲਮ ਆਈ Dharmendra ਹੁਣਾਂ ਦੀ 1960 ਦੇ ਵਿੱਚ, ਤੇ ਗਏ ਸੀ ਤੁਸੀਂ ਸਿਨੇਮਾ ਘਰ ਦੇ ਵਿੱਚ?
ਨਹੀਂ ਜੀ, ਹੁਣ ਇੰਨੀਆਂ ਫਿਲਮਾਂ ਤਾਂ ਬਹੁਤ ਉਹਦੀ ਆਉਂਦੀਆਂ ਨੇ, ਇੰਨੀਆਂ ਕਿੰਨੀਆਂ ਕਿ ਜਿਹੜੀ ਪਤਾ ਲੱਗਦਾ।
ਜਦੋਂ ਸਭ ਤੋਂ ਪਹਿਲੀ ਜਦੋਂ ਸਭ ਤੋਂ ਪਹਿਲੀ ਫਿਲਮ
ਜੀ, ਹਕੀਕਤ ਦੇਖੀ ਆ ਫਿਲਮ।
ਅੱਛਾ।
ਹਾਂ, ਹੋਰ ਵੀ ਕੁਛ ਨਾ ਇਹਨਾਂ ਦਿਮਾਗ 'ਚ ਹੈ ਨਹੀਂ, ਉਮਰ ਵੱਧ ਹੋ ਗਈ, ਨਾਂ ਨਹੀਂ ਯਾਦ ਨੇ ਇਹਦੇ। ਫਿਲਮਾਂ ਤਾਂ ਬਹੁਤ ਜ਼ਿਆਦਾ ਦੇਖੀਆਂ ਨੇ।
ਸ਼ੋਲੇ ਵੇਖੀ?
ਹਾਂ, ਸ਼ੋਲੇ ਵੀ ਦੇਖੀ ਆ, ਹੋਰ ਵੀ ਏਕੜ ਜਿਹੜੇ ਯਾਦ ਕਰਿਆ ਵੀ ਉਹ ਤਾਂ ਦੇਖੀਆਂ ਤਾਂ ਤਕਰੀਬਨ ਸਭ ਫਿਲਮਾਂ ਬਹੁਤ ਦੇਖੀਆਂ ਨੇ।
ਤੇ ਮੁੜ ਕੇ ਆ ਕੇ ਡਾਇਲੋਗ ਬੋਲਦੇ ਹੁੰਦੇ ਸੀ ਕਿ ਜਿਹੜੇ Dharmendra ਦਾ?
ਵੀ ਬੋਲਦੇ ਸੀ। Sahnewal ਦਾ ਸੀਗਾ ਇੱਕ, ਉਹ ਡਾਇਲਾਗ ਲਾ ਕੇ ਲਿਖਦਾ ਸੀ, ਸਾਹਰ ਸਲਾਨੀ ਸੀ ਉਹ ਸਾਨੂੰ, ਉਹ Sahnewal ਦਾ, ਉਹ ਵੀ ਮਸ਼ਹੂਰ ਹੋਇਆ, Dharmendra ਵਾਂਗੂ ਮਰ ਗਿਆ ਵਿਚਾਰਾ। Sahnewal ਦਾ ਸਾਹਰ ਸਲਾਨੀ ਸੀ ਉਹ ਤੁਹਾਨੂੰ, ਉਹ ਡਾਇਲਾਗ ਲਿਖਦਾ ਤੇ ਫਿਲਮਾਂ 'ਚ ਗਾਣੇ ਲਿਖਦਾ ਸੀ। ਹਾਂ, ਉਹਨੇ ਵੀ ਜਾ ਕੇ ਇਹਨੇ ਸਾਂਭਿਆ ਉਹਨੂੰ, Dharmendra ਨੂੰ, ਉਹਦੇ ਕੋਲ ਵੀ ਰਿਹਾ। ਫਿਰ ਜਿਹੜਾ ਜਿਹਨੇ ਸਾਂਭਿਆ ਉਹਨੂੰ ਵੀ ਉੱਥੇ ਲੈ ਗਿਆ, ਉੱਥੇ ਹੀ ਉਹਦਾ ਵਿਆਹ ਕੀਤਾ, ਉੱਥੇ ਹੀ ਰਿਹਾ। ਉਹਨੇ ਫਿਰ ਫਿਲਮ ਵੀ Dharmendra ਨੇ ਬਣਵਾਈ ਆ ਉਹਦੇ ਨਾਲ, ਪਰ ਉਹ ਤਾਂ ਫਿਲਮਾਂ 'ਚ ਨਹੀਂ। ਇਹ ਕਰਮਾਂ ਦਾ ਗੱਲ ਹੁੰਦੀ ਆ ਜੀ, ਕੋਈ ਵੀ ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦਾ, ਕਰ ਨਹੀਂ ਸਕਦਾ। ਉਹਦੇ ਕਰਮਾਂ 'ਚ ਸੀਗੇ, ਫਿਲਮ ਤਾਂ ਬਣ ਗਿਆ। ਬਸ ਸਾਡੇ ਪਿੰਡ ਦਾ ਨਾਂ ਚੱਕਤਾ ਜਿਹੜਾ ਉਹਨੇ, ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਹੁਣ ਮੇਰਾ ਇੱਕ ਰਿਸ਼ਤੇਦਾਰ ਆ, ਜਦ ਮੈਂ ਰਿਸ਼ਤੇਦਾਰ ਜਾਣਾ, Sahnewal ਦਾ Dharmendra ਜਾਣਦਾ, ਉਹਦੀਆਂ ਹੀ ਗੱਲਾਂ ਪੁੱਛਣੀਆਂ।
ਅੱਛਾ।
ਇੱਕ ਕੈਪਟਨ ਅਮਰੀਕ ਸਿੰਘ ਆ, ਫੌਜ 'ਚ ਕੈਪਟਨ ਹੋ ਕੇ ਉਹ ਜੁਆਇੰਟ ਡਾਇਰੈਕਟਰ ਲੱਗ ਗਿਆ ਆ ਪੰਜਾਬ ਹਿੰਦੁਸਤਾਨ ਦਾ ਆ, ਖਬਰਾਂ ਜਿਹੜੇ ਟੈਲੀਵਿਜ਼ਨ 'ਚ ਆਉਂਦੀ ਆ, ਇਹਦਾ ਜੁਆਇੰਟ ਡਾਇਰੈਕਟਰ ਸੀ ਕੈਪਟਨ ਅਮਰੀਕ ਸਿੰਘ। ਉਹਨੇ ਜਾਣਾ, ਉਹਨੇ ਸਾਰੀਆਂ ਗੱਲਾਂ ਪੁੱਛਣੀਆਂ। ਨਾਨਕੇ ਜਾਣਾ, ਜਿੱਥੇ ਵੀ ਜਾਣਾ, ਵੀ Sahnewal ਦਾ ਵਾ, Dharmendra ਦੀਆਂ ਹੀ ਗੱਲਾਂ ਕਰਦੇ ਸੀ। ਹਰੇਕ ਪੁੱਛਦੇ ਸੀ ਵੀ Dharmendra ਦਾ ਕੀ ਹਾਲ ਆ, ਕਿਵੇਂ ਦੱਸ। ਹੁਣ ਜਿਹੜੇ ਆਉਂਦੇ ਨੇ ਲੋਕ Dharmendra ਦਾ ਘਰ ਦੇਖਣਾ, ਸਾਰੇ ਦੇਖ ਕੇ ਮੁੜ ਜਾਂਦੇ ਨੇ, ਸਾਰੇ ਦੇਖ ਕੇ ਘਰ ਉਹਦੇ ਮੁੜ ਜਾਂਦੇ ਨੇ।
ਜੱਦੀ ਪਿੰਡ ਵੈਸੇ ਕੋਈ ਹੋਰ ਹੈ, ਹੈਨਾ?
ਜੀ, ਹੋਰ ਆ ਜੀ ਪਿੰਡ।
ਹਾਂ, ਡਾਂਗੋਂ ਪਿੰਡ ਆ ਜੱਦੀ। ਇੱਥੇ ਤਾਂ ਸਿਰਫ ਮਾਸਟਰ ਲੱਗਿਆ ਸੀ, ਰਹਿੰਦਾ ਸੀ, ਕਿਰਾਏ 'ਤੇ ਮਕਾਨ ਸੀ। ਉਹ ਜਿਹੜਾ ਮਕਾਨ ਕਿਰਾਏ 'ਤੇ ਲਿਆ ਸੀ, ਉੱਥੇ ਉਹਦਾ ਜਨਮ ਹੋਇਆ ਤੀਜੇ ਕਮਰੇ 'ਚ ਜਾ ਕੇ। ਉਹ ਜਿਹਾ ਕਿਰਾਏ 'ਤੇ ਰਹਿੰਦੇ ਸੀ। ਉਸ ਟਾਈਮ ਜੇ ਇਹ ਲੈ ਲੈਂਦਾ ਜਾਂ ਤਾਂ 5000 ਨੂੰ ਮਿਲ ਜਾਂਦਾ ਸੀ ਮਕਾਨ। ਉਸ ਖਿਆਲ 'ਚ ਨਹੀਂ ਆਇਆ ਸੀ ਵੀ ਐਡੇ ਅਮੀਰ ਅਸੀਂ, ਮੇਰਾ ਨਾਮ ਨਿਕਲੂ। ਨਹੀਂ, ਉਹ ਥਾਂ ਮੁੱਲ ਲੈ ਕੇ ਆਪਣਾ ਮਕਾਨ ਪਾਉਂਦਾ, ਆਪਣੀ ਫੋਟੋ ਲੱਗੀ ਹੁੰਦੀ, ਲੋਕ ਜਿਵੇਂ ਗਾਉਣ ਵਾਲੇ ਦੀਆਂ ਲੱਗੀ ਹੁੰਦੀ, ਇਹਨੂੰ ਦੁਨੀਆ ਮੰਨਦੀ। ਉਹ ਮਕਾਨ ਗਾਹਾ ਵਿਕ ਗਿਆ, ਵਿਕਦਾ ਹੁਣ 27 ਲੱਖ ਨੂੰ ਵਿਕਿਆ ਉਹ ਮਕਾਨ ਜਿੱਥੇ Dharmendra ਕਿਰਾਏ 'ਤੇ। ਹੁਣ ਕੋਠੀ ਪਾਈ ਆ ਤਿੰਨ ਮੰਜ਼ਲੀ।
ਅਸੀਂ ਵੇਖ ਕੇ ਆਏ ਹਾਂ।
ਪਹਿਲਾਂ ਤਾਂ ਸੀਗਾ ਇਹੋ ਜਿਹਾ ਹੀ ਜਿਵੇਂ ਮੇਰਾ ਪਾਇਆ ਹੋਇਆ।
ਬਾਹਰ ਫੋਟੋ ਲੱਗੀ ਹੋਈ ਹੈ।
ਹਾਂ ਹਾਂ, ਪਹਿਲਾਂ ਉਹ ਜੇ ਮੁੱਲ ਲੈ ਕੇ ਉੱਥੇ Dharmendra ਦੀ ਫੋਟੋ ਹੁੰਦੀ, ਦੁਨੀਆ ਦੇਖਣ ਦੀ। ਬਿਹਾਰ 'ਚੋਂ ਆਉਂਦੇ ਨੇ, ਇੱਧਰ ਨੂੰ ਬਹੁਤ ਦੁਨੀਆ ਆਉਂਦੀ ਆ। ਜਿੱਥੇ ਜਿੱਤਿਆ ਸੀਗਾ ਰਾਜਸਥਾਨ ਤੋਂ ਬੜੇ ਲੋਕ ਉਹਨਾਂ ਨੇ Dharmendra ਦਾ ਘਰ ਦੇਖਣਾ, Dharmendra ਦਾ ਘਰ ਦੇਖਣਾ। ਇਹੀ ਆ ਵੀ ਜੇ ਉਹ ਉਹਨਾਂ ਨੂੰ ਉਹ ਥਾਂ ਲੈ ਕੇ ਆ, ਇੱਥੇ ਥਾਂ ਲੈ ਕੇ Dharmendra ਦੀ ਫੋਟੋ ਲੱਗ ਜਾਵੇ, ਦੁਨੀਆ ਬਹੁਤ ਦੁਨੀਆ। ਮੈਂ 3 ਸਾਲ ਤਲਵਣੀ 'ਤੇ ਬੈਠਿਆ, ਇੰਨੀ ਦੁਨੀਆ ਦੇਖਣ ਆਉਂਦੀ ਆ Dharmendra ਦਾ ਘਰ, ਇੰਨੀ ਦੁਨੀਆ ਆਉਂਦੀ ਆ। ਅਸੀਂ ਹਾਰ ਕੇ ਇੱਜ਼ਤ ਦੇ ਮਾਰਿਆ ਨੇ ਵੀ ਇਹ ਆਲਾ ਕਹਿੰਦਾ ਇਹੋ ਜਿਹੇ ਘਰ 'ਚ ਰਹੇ ਵੀ ਅਸੀਂ ਕੋਠੀ ਦਿਖਾ ਦੇਣੀ ਕਿਸੇ ਦੀ, ਲਾਲ ਕੋਠੀ ਦਿਖਾ ਦੇਣੀ, ਆਹ Dharmendra ਦਾ ਘਰ, ਇੱਜ਼ਤ ਦੇ ਮਾਰਿਆ ਨੇ। ਹਾਂ, ਵੀ ਆਹ ਦਿਖਾ ਦੇਣਾ ਡੇਰਾ ਮਹੰਤਾਂ ਦਾ, ਆਹ ਉਹਦਾ ਘਰ ਆ। ਮੈਂ ਤਾਂ ਇੰਨੀ ਇੱਜ਼ਤ ਕੀਤੀ ਆ, ਜਿਹੜੇ ਹੋਰ ਬੰਦੇ ਸੀ ਉਹ ਦਿਖਾ ਦਿੰਦੇ, ਮੈਂ ਤਲਵਾੜੀ ਤੇ ਬੈਠ ਕੇ ਮੈਂ ਨਹੀਂ ਕਦੇ ਵੀ ਇਹਦਾ ਘਰ ਦੇ।
ਤੁਸੀਂ ਕਿਉਂ, ਤੁਹਾਨੂੰ ਇਹ ਹੁੰਦਾ ਸੀ ਕਿ ਐਡਾ ਵੱਡਾ ਸੁਪਰਸਟਾਰ ਹੈ?
ਹਾਂ, ਇੰਨਾ ਮਾਰਾ ਵੀ ਲੋਕ ਆਲਾ ਕਹਿੰਦਾ ਆਹ ਇੱਕ ਬੰਦਾ ਤਾਂ ਜੀ ਮੈਂ ਦੱਸਾਂ ਤੁਹਾਨੂੰ, ਮੈਂ ਸੰਨ 2005 ਚ ਉੱਥੇ ਬੈਠਾ ਸੀ ਤਲਵਾਣੀ ਤੇ, ਇੱਕ ਬੰਦੇ ਦੇ ਲਾਈਟਾਂ ਬੰਨੀਆਂ ਹੋਈਆਂ, ਉਹ ਵਿਚਾਰਾ ਇੱਥੇ ਆਇਆ ਰਕਸ਼ਾ 'ਚ ਬਿਹਾਰ 'ਚੋਂ, ਕਹਿੰਦਾ Dharmendra ਦਾ ਘਰ ਬਾਜੇ ਤਾਂ ਪਾਗਲੇ ਹੋ ਜਾਂਦੇ ਨੇ, ਪਾਗਲਾਂ ਵਾਂਗੂ ਹੋ ਗਿਆ। ਉਹ ਆ ਗਿਆ, ਕਹਿੰਦਾ Dharmendra ਦਾ ਘਰ ਦੇਖਣਾ, ਲਾਈਟਾਂ ਬਣੀ ਆ, ਜਿੱਥੇ ਦੇਖਣਾ ਰਾਤ ਕੱਟ ਜਾਣੀ। ਉਹ ਵਿਚਾਰਾ ਐਡੀ ਦੂਰੋਂ ਆ, ਫੋਟੋਆਂ Dharmendra ਉਹਦੀ ਘਰ ਵਾਲੀ ਦੀ ਪ੍ਰਕਾਸ਼ ਕੌਰ ਦੀ ਲੱਗੀ ਹੋਈ, ਇਹਨਾਂ ਦੇ ਟੱਬਰ ਦੀਆਂ ਫੋਟੋਆਂ ਲਾਈਆਂ ਹੋਈਆਂ, ਰਕਸ਼ਾ 'ਤੇ ਲਾਇਆ, ਦੇਖ ਲੈ ਇੰਨੀ ਦੁਨੀਆ ਮੰਨਦੀ ਆ। ਵਾਵੇ ਘਰ ਦਾ ਇਹਨੇ ਲਿਖਿਆ ਵੀ ਆਪਣਾ ਇੱਥੇ ਬੁੱਤ ਨਹੀਂ ਮਿਲਿਆ, ਮੈਂ ਚਾਹੁੰਦਾ ਵੀ ਜੇ ਇੱਥੇ ਬਿਸਵਾ ਥਾਂ ਲੈ ਕੇ ਆਪਣਾ ਬੁੱਤ ਲਾ ਦੇਵੇ ਤਾਂ ਦੁਨੀਆ ਦੇਖਣ ਆਉਂਦੀ ਆ, ਵੀ ਆ ਕੇ ਦੇਖਣ ਵੀ ਆਹ Dharmendra ਹੈ। ਇਹ ਮੇਰੀ ਦਿਲ ਦੀ ਤਮੰਨਾ ਜੀ।
ਅਸੀਂ ਵੀ ਇਹੀ ਚਾਹਾਂਗੇ ਕਿ ਪੂਰੀ ਹੋਵੇ ਤੁਹਾਡੇ ਦਿਲ ਦੀ ਤਮੰਨਾ। ਤੇ ਜਦੋਂ Dharmendra ਤੁਸੀਂ ਹਾਣੀ ਸੀਗੇ ਹੈ ਨਾ, ਛੋਟੇ, ਤੁਸੀਂ ਥੋੜ੍ਹੇ ਹੀ ਵੱਡੇ ਸੀ ਉਹਨਾਂ ਤੋਂ ਹੈ ਨਾ, ਤੇ ਆਪਣੇ ਫਾਦਰ ਸਾਹਿਬ ਤੋਂ, ਪਿਤਾ ਜੀ ਤੋਂ ਡਰਦੇ ਹੁੰਦੇ ਸੀਗੇ ਉਹ?
ਡਰਦੇ ਸੀ ਜੀ, ਬਹੁਤ ਡਰਦੇ ਸੀ, ਸਾਰੇ ਡਰਦੇ ਸੀ ਜੀ। ਅੱਗੇ ਤਾਂ ਮਾਂ ਪਿਓ ਤੇ ਸਾਰੇ ਡਰਦੇ ਸੀ, ਹੁਣ ਇਹ ਰਿਵਾਜ ਹੈਗਾ ਡਰਦੇ ਨਹੀਂ। ਅੱਗੇ ਤਾਂ ਪਿਓ ਮਾਸਟਰ ਆ ਜਾਣਾ ਕਿਸੇ ਨੇ, ਆ ਭੱਜ ਕੇ ਜਾਣਾ, ਡਰਦੇ ਸੀ, ਹੁਣ ਨਹੀਂ।
ਉਹਨਾਂ ਦੇ ਫਾਦਰ ਸਾਹਿਬ ਆਪ ਤਾਂ ਮਾਸਟਰ ਸੀਗੇ ਸਕੂਲ ਦੇ ਵਿੱਚ, ਤੇ ਉਹਨਾਂ ਨੇ ਕਦੀ ਇੱਦਾਂ ਗੱਲ ਹੁੰਦੀ ਸੀ ਕਿ ਉਹ ਰੋਕਦੇ ਨੇ ਫਿਲਮਾਂ ਦੇ ਲਈ?
ਨਾ ਨਾ, ਉਹ ਰੋਕਦੇ ਸੀਗੇ, ਉਹ ਇਹਨਾਂ ਗੱਲਾਂ 'ਚ ਪੈਣ ਵੀ ਇਹ ਤਾਂ ਘਰਦਿਆਂ ਦੇ ਚੋਰੀ ਭੱਜ ਕੇ ਚੜ੍ਹਿਆ।
ਅੱਛਾ, ਟ੍ਰੇਨ 'ਚ ਚੜ੍ਹ ਗਏ।
ਹਾਂ, ਭੱਜ ਕੇ ਚੜ੍ਹਿਆ, ਡਰਦਾ ਉਹ ਨਹੀਂ ਸੀ ਜਾਣ ਦਿੰਦਾ। ਫਿਰ ਜਿਹੜੇ ਯਾਰ ਦੋਸਤ ਸੀ, ਉਹਨੇ ਪੰਤ ਨੇ ਮਦਦ ਕਰਨੀ ਹੁੰਦੀ, ਚਰਨ ਦੇ ਭਾਈ ਨੇ, ਚਰਨ ਦਾ ਭਾਈ ਸੀ ਪੰਤ, ਉਹ ਆੜੀ ਸੀ ਪੰਤ, ਮੇਰਾ ਵੀ ਆੜੀ ਸੀ, ਇਕੱਠੇ ਅਸੀਂ ਜਾਂਦੇ ਹੁੰਦੇ ਸੀ, ਬਹੁਤ ਆੜੀ ਸੀ ਪੰਤ ਨਾਲ ਮੇਰੀ ਵੀ। ਵੀ ਆਂਦੀ ਇਹਦਾ Dharmendra ਦਾ ਵੱਧ ਸੀ, ਮੇਰੇ ਨਾਲ ਵੀ ਉਹਦੀ ਆੜੀ ਬਹੁਤ ਸੀਗੀ। ਉਹ ਤਾਂ ਹੁਣ ਉੱਥੇ ਬੰਬਈ ਆ ਮਰ ਗਿਆ, ਉਹਦੇ ਹੁਣ ਕੁੜੀਆਂ ਨੇ ਦੋ, ਬੰਬਈ ਰਹਿੰਦੀਆਂ ਨੇ। ਹਾਂ।
ਤੇ Dharmendra ਕਹਿੰਦੇ ਹੁੰਦੇ ਸੀ?
ਨਾਲ ਵਿਆਹ ਕਰਾ ਲਿਆ ਸੀ ਉਹਨੇ।
ਅੱਛਾ, ਤੇ Dharmendra ਕਹਿੰਦੇ ਹੁੰਦੇ ਸੀ ਉਦੋਂ ਬਚਪਨ ਦੇ ਵਿੱਚ ਕਿ ਮੈਂ ਹੀਰੋ ਬਣਨਾ ਹੈ? ਕੋਈ ਗੱਲ ਇਦਾਂ ਨਹੀਂ ਕਰਦੇ ਸੀ?
ਇਹ ਨਾ, ਮੇਰੇ ਨਾਲ ਹੀ ਜੀ, ਹੋਰ ਜਿਹੜੇ ਉਹਦੇ ਯਾਰ ਦੋਸਤ ਨੇ ਉਹ ਤੁਹਾਨੂੰ ਦੱਸ ਦੇਣਗੇ, ਤਲਵਾਣੀ ਤੇ ਬੈਠੇ ਨੇ। ਹਾਂ, ਜਿਹੜੀ ਪਿੰਡ ਦੀ ਤਲਵਾਣੀ ਉੱਥੇ ਜਾਏ, ਉੱਥੇ ਤੁਹਾਨੂੰ ਸਾਰੇ ਹੋਰ ਦੱਸ ਦੇਣਗੇ ਸਾਰੇ ਕਿ ਮੈਂ ਨਹੀਂ ਉਹਨਾਂ ਖੇਲਿਆ ਖੁਲਿਆ, ਮੈਂ ਤਾਂ ਜੀਤ ਸੀ ਉਹਦਾ ਭਾਈ, ਮੈਂ ਤਾਂ ਆਪਣੇ ਕੰਮ ਤੇ ਗਰੀਬੀ ਸੀ, ਦਿਹਾੜੀ ਦੂੜੀ ਕਰਦਾ ਰਿਹਾ ਬਸ, ਜਾਂ ਦੁਕਾਨ ਕੀਤੀ ਆ 55 ਸਾਲ।
ਜੇ ਜਦੋਂ Dharmendra
ਚਾਹ ਦੀ ਦੁਕਾਨ ਕੀਤੀ ਆ ਮੈਂ 55 ਸਾਲ।
ਜਦੋਂ Dharmendra ਫੇਮਸ ਹੋ ਗਏ, ਐਕਟਰ ਬਣ ਗਏ, ਤੁਹਾਡੇ ਕਿਉਂਕਿ ਤੁਸੀਂ ਸਾਰੇ ਜਾਂ ਇੱਕ ਦੋ ਸਾਲ ਵੱਡੇ ਸੀ ਜਾਂ ਹਾਣੀ ਸੀਗੇ, ਤੁਹਾਡੇ ਜੀਅ ਚ ਆਉਂਦਾ ਸੀ ਅਸੀਂ ਵੀ ਹੀਰੋ, ਅਸੀਂ ਵੀ ਜਾਈਏ ਮੁੰਬਈ ਹੀਰੋ ਬਣੀਏ?
ਨਾ, ਮੇਰਾ ਤਾਂ ਰਹਿਣੇ, ਮੈਂ ਤਾਂ ਸੱਦਣ ਨੂੰ ਕਹਿੰਦੇ ਸੀ, ਮੇਰੇ ਤੋਂ ਤਾਂ ਜਾ ਹੀ ਨਹੀਂ ਹੋਇਆ। ਮੈਨੂੰ ਤਾਂ ਹਰੇਕ ਨੇ ਕਹਿਣਾ ਚੱਲ ਚੱਲੀਏ, ਚੱਲ ਚੱਲੀਏ। ਮੈਂ ਕਿਹਾ ਆ ਕਹੂਗਾ ਪੈਸੇ ਲੈਣ ਮੰਗਣ ਆਇਆ, ਪੈਸੇ ਲੈਣ, ਪੈਸੇ ਲੈਣ ਬਾਹਲੇ ਜਾਂਦੇ ਸੀ ਲੋਕ।
ਅੱਛਾ, ਮੁੰਬਈ ਚੱਲ ਜਾਂਦੇ ਸੀ।
ਹਾਂ, ਵੀ ਪੈਸੇ ਲਈਏ, Dharmendra ਪੈਸੇ ਕਮਾਉਂਦਾ, ਖਾ ਲਈਏ। ਮੇਰੇ ਦਿਲ 'ਚ ਐ ਸੀ ਨਹੀਂ। ਮੈਂ ਤਾਂ ਹੁਣ ਵੀ ਜ਼ੋਰ ਲਾਉਂਦਾ ਸੀਗਾ ਵੀ ਚੱਲ ਤੈਨੂੰ ਅਮਰੀਕਾ ਦਿਖਾ ਦਈਏ। ਮੈਂ ਕਿਹਾ ਸੈਰ ਤੇ ਮੈਂ ਨਹੀਂ ਜਾਣਾ, ਜੇ ਨੌਕਰ ਬਣਾ ਕੇ ਲੈ ਕੇ ਜਾਣਾ Sahanewal ਦਾ, ਉਹ ਦੁਨੀਆ ਦਾ ਡਾਇਰੈਕਟਰ ਸੀ। ਉਹਨੇ ਕਿਹਾ, ਕਹਿੰਦਾ ਤੈਨੂੰ ਮੈਂ ਸੈਰ ਕਰਾ ਦਿੰਦਾ। ਮੈਂ ਕਿਹਾ ਬਣਾ ਕੇ ਨੌਕਰ ਲੈ ਜਾ ਮੈਨੂੰ। ਉਹਦੇ ਕੋਲ 2500 ਵਿੱਘੇ ਜ਼ਮੀਨ ਆ Sahanewal ਦੇ ਕੋਲ ਅਮਰੀਕਾ 'ਚ। ਮੈਂ ਤਾਂ ਤਾਂ ਨਹੀਂ ਗਿਆ, ਮੈਂ ਕਿਹਾ ਵੀ ਮੈਂ ਨਹੀਂ ਜਾਣਾ। ਨੌਕਰ ਬਣਾ ਕੇ ਲੈ ਕੇ ਜਾ।
ਜਦੋਂ ਹੁਣ ਖਬਰ ਆਈ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ ਤੇ ਉਦੋਂ ਦਿਲ ਘਬਰਾਇਆ ਕਿ?
ਉਹ ਤਾਂ ਜੀ ਹੁਣ ਜਾਂ ਪਿੰਡ ਦਾ ਸਾਡਾ ਤਾਂ ਅਸੀਂ ਤਾਂ, ਮੈਂ ਤਾਂ ਫਰਿਆਦ ਵੀ ਕੀਤੀ ਵੀ ਮਹਾਰਾਜ ਬਚ ਜਾਵੇ, ਇਹਦੀ ਉਮਰ ਵਧਾਵੇ। ਮੈਂ ਤਾਂ ਪਹਿਲਾਂ ਇੰਟਰਵਿਊ 'ਚ ਅੱਗੇ ਵੀ ਕਿਹਾ ਵੀ ਜਿਉਂਦਾ ਰਹੇ, ਮੇਰੀ ਵੀ ਸੱਕ ਜ਼ਿੰਦਗੀ ਲਾ ਦੇਵੇ। ਮੈਂ ਤਾਂ ਹੁਣ ਤਿਆਰ ਆ ਜਾਣ ਨੂੰ, ਮੇਰਾ ਵੀ ਜਿਹੜਾ ਸਾਲ ਦੋ ਸਾਲ ਰਹਿੰਦਾ ਉਹਨੂੰ ਲਾ ਦੇ।
ਇਹ ਪਿਆਰ ਹੈ ਜਿਹੜਾ ਹੈ ਨਾ ਉਹਨਾਂ ਦਾ।
ਪਿਆਰ ਆ, ਸਾਰੇ ਪਿੰਡ ਦਾ ਹੀ ਪਿਆਰ ਆ ਜੀ, ਕਿਤੇ ਕਿਸੇ ਨਾਲ ਨਹੀਂ ਹੈਗਾ ਐਸਾ ਵੀ। ਹਰੇਕ ਪਿੰਡ ਦਾ ਕਹੂਗਾ ਵੀ ਚੰਗਾ ਚੰਗਾ, ਚੰਗੇ ਸੀ, ਵਧੀਆ, ਮਹਾਰਾਜ ਤੰਦਰੁਸਤੀ ਬਖਸ਼ੇ, ਠੀਕ ਆ। ਹਾਂ, ਲੰਮੀ ਉਮਰ ਕਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ।
ਚਾਹ ਪਾਣੀ ਤਾਂ ਤੁਸੀਂ ਬਣਾਇਆ ਹੀ ਨਹੀਂ ਹੈਗਾ।
ਨਹੀਂ ਨਹੀਂ, ਤਾਂ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਇਹੀ ਬਹੁਤ ਆ। ਦੇਖੋ ਆ ਕਿੰਨਾ ਪਿਆਰ ਹੈ। ਹਾਂਜੀ।
ਹੈਲੋ ਜੀ ਦੇ ਰਹਿਣਾ ਤੇ ਸੀ ਨਾ, ਤੇ ਉਹਦੇ ਪਿੱਛੇ ਪਿੱਛੇ ਆਇਆ। ਮੈਂ ਦੁਕਾਨ ਤੇ ਨੌਕਰੀ ਕਰਦਾ ਤੇ ਗੱਜ ਪਤਾ ਉਹਨੇ ਮੇਰੇ ਮਾਂ ਦਾ ਹਾਲ ਚਾਲ ਪੁੱਛਿਆ, ਪਿਓ ਦਾ ਪੁੱਛਿਆ। ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਭੁੱਲ ਗਿਆ। ਤੇ ਜਦ ਨੂੰ ਅਸੀਂ ਗਏ ਫਿਲਮ ਦੇਖਣ।
ਫਿਲਮ ਦੇਖਣ ਗਏ?
ਅਸੀਂ, ਮੈਂ ਕਿਹਾ ਤੇ ਗਾਲਾਂ ਕੱਢੇ ਤੈਨੂੰ ਮੈਂ ਕਿਹਾ ਰੋਜ਼ ਦਾ ਚੁੱਪ ਹੁੰਦਾ ਉਹ ਤੂੰ ਕੋਲ ਆ? ਮੈਂ ਕਿਹਾ ਮੈਂ ਉਹਦਾ ਭਾਈ ਆ, ਮੈਂ ਉਹਦਾ ਅਸੀਂ ਸਾਨੂੰ ਬੜਾ ਚੱਲ ਚਲੇ ਡੜ ਕੇ ਸਾਡੇ ਘਰ ਤੇ ਸਾਹਮਣੇ ਨੌ ਲਿਆ ਉਹ ਦਰਦੀ ਬੰਦਾ ਮੁੰਡਾ। ਮੈਂ ਤੂੰ ਗਾਲਾਂ ਗੂਲਾਂ ਉਹਦਾ ਕਰ ਤੂੰ। ਮੈਂ ਕਿਹਾ ਅਸੀਂ Sahanewal ਦੇ ਆ ਜੀ ਤੇ ਮੇਰਾ ਭਾਈ ਲੱਗਦਾ ਵਾ। ਅੱਛਾ, ਫਿਰ ਸਾਨੂੰ ਦੁੱਧ ਪਿਲਾਵੇ, ਮੈਂ ਕਿਹਾ ਚਲੋ।
ਦੁੱਧ ਵੀ ਪਿਲਾਇਆ ਜੀ ਇਹਨੂੰ। ਹਾਂ, ਕਹਿੰਦਾ Sahanewal ਦੇ ਨਾਂ
ਤੇ ਸਾਨੂੰ ਭਾਈ ਨੂੰ ਗਾਲਾਂ ਕੱਢਦਾ, ਤੂੰ ਕੌਣ ਹੋ? ਮੈਂ ਕਿਹਾ ਮੇਰਾ ਭਾਈ ਹੈ ਇਹ, ਤੂੰ ਕਿਹਨੂੰ ਗਾਲਾਂ ਕੱਢਦਾ? ਅਸੀਂ Sahanewal ਦੇ ਆ। ਫਿਰ ਵੀ ਦੁੱਧ ਪਿਲਾ।
ਪਿਆਰ ਪਿਆਰ ਹੈ ਨਾ, ਇਹ ਪਿਆਰ ਹੈ ਸਾਰਾ।
ਅਸੀਂ ਕਿਸੇ ਗਾਲਾਂ ਕੱਢਣਾ ਨਹੀਂ, ਸਾਡਾ ਭਾਈ ਹੈ। ਤੇ ਚੁੱਪ ਕਰ, ਫਿਰ ਦੁੱਧ ਬੜਾ, ਮੈਂ ਕੁਛ ਨਹੀਂ ਪੀਣਾ ਸਾਡਾ ਹਾਂ।
ਤੇ ਇਹ ਪਿਆਰ ਹੈ ਜਿਹੜਾ ਉਹਨਾਂ ਦੇ ਪਿੰਡ ਦੇ।
ਇਹ ਫਿਲਮ ਅਸੀਂ ਦੇਖ ਤੇ ਮੈਂ ਫਿਰ ਮੈਂ ਖੰਨੇ ਤੱਕ ਦੇਖਣ ਜਾਂਦਾ ਸੀ।
ਤੁਸੀਂ ਉਹਨਾਂ ਦੀ ਫਿਲਮਾਂ ਵੇਖਦੇ? ਕਿਹੜੀ ਫਿਲਮ?
ਹੁਣ ਉਹਦੇ ਯਾਦ ਨਹੀਂ ਹੋਣਗੇ ਤਾਂ ਮੇਰੇ ਯਾਦ ਨਹੀਂ, ਇਹਦੇ ਕਿੱਥੇ ਰਹਿ ਜਾਣੀ ਹੈ।
ਫਿਲਮਾਂ ਦੇਖੇ ਤੇ ਮੈਂ
ਜਿਹੜੀ ਸਭ ਤੋਂ ਪਹਿਲੀ ਫਿਲਮ ਆਈ ਸੀ ਉਹਨਾਂ ਦੀ, ਉਹ ਵੇਖਣ ਗਏ ਸੀ ਤੁਸੀਂ?
ਮੈਂ ਪਹਿਲੇ ਮੈਂ ਬਹੁਤ ਪਤਾ ਨਹੀਂ ਮੇਰੇ ਆਦਤ ਮੈਂ ਕਿੰਨੇ ਫਿਲਮ ਤੇ ਇੱਕ ਇਹਦੀ ਪਾਕਿਸਤਾਨ ਦੀ ਲੜਾਈ ਲੱਗੇ ਜਾ ਦੇਖੀ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ। ਨਹੀਂ ਨਹੀਂ, ਮੈਂ ਪਾਣੀ ਲੈ ਲੈਂਦੀ ਹਾਂ, thank you. ਸੋ ਆਹ ਵੇਖੋ, ਆਹ ਪਿੰਡ ਦਾ ਨਾ, ਇਹਨਾਂ ਦਾ ਪਿੰਡ ਦੇ ਲੋਕਾਂ ਦਾ ਬਹੁਤ ਵਧੀਆ ਹੈ ਨਾ ਕਿ ਬਹੁਤ ਚਾਅ ਕਰਦੇ, ਕੋਈ ਵੀ ਘਰ ਆਉਂਦਾ ਹੈ ਤੇ ਚਾਹ ਪਾਣੀ ਤੋਂ ਬਿਨਾਂ ਨਹੀਂ ਜਾਣ ਦਿੰਦੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਸੋ ਇਹ ਤਾਂ ਅਸੀਂ ਸਤਪਾਲ ਹੁਣਾਂ ਨੂੰ ਮਿਲੇ ਇੱਥੇ, ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦਾ ਬਚਪਨ ਬੀਤਿਆ ਜਾਂ ਕਿਹੜੀ ਗੱਲਾਂ ਸੀਗੀਆਂ, ਕਿਵੇਂ ਦਾ ਮਾਹੌਲ ਸੀ ਉਹ ਸਾਰਾ। ਹੁਣ ਜਦੋਂ ਫੇਮਸ ਵੀ ਹੋ ਗਏ, ਉਸ ਤੋਂ ਬਾਅਦ ਵੀ ਜਦੋਂ ਇੱਥੇ ਆਉਂਦੇ ਹੁੰਦੇ ਸੀਗੇ, ਚਾਹੇ ਨੇਰ ਸਵੇਰ ਆਉਂਦੇ ਸੀ, ਪਰ ਮਿਲਦੇ ਜ਼ਰੂਰ ਸੀਗੇ ਪਿੰਡ ਦੇ ਲੋਕਾਂ ਨੂੰ ਔਰ ਬਹੁਤ ਪਿਆਰ ਕਰਦੇ ਸੀ। ਉਮੀਦ ਇਹੀ ਕਰਾਂਗੇ ਕਿ ਜਿਵੇਂ ਸਤਪਾਲ ਜੀ ਨੇ ਕਿਹਾ ਕਿ ਲੰਬੀ ਉਮਰ ਹੋਵੇ, ਹੈ ਨਾ, ਔਰ ਬਹੁਤ ਪਿਆਰ ਜਿਹੜਾ ਹੈ ਲੋਕ ਇੱਥੇ ਦੇ ਉਹਨਾਂ ਨੂੰ ਕਰਦੇ ਆ, ਪੂਰੇ ਭਾਰਤ ਦੇ ਲੋਕ ਉਹਨਾਂ ਨੂੰ ਕਰਦੇ ਆ। ਸੋ ਹਰ ਕੋਈ ਇਹੀ ਦੁਆ ਕਰ ਰਿਹਾ ਕਿ ਉਹਨਾਂ ਦੀ ਲੰਬੀ ਉਮਰ ਜਿਹੜੀ ਹੋਵੇ। ਸੋ ਇਹ ਅਸੀਂ Sahanewal ਪਿੰਡ, Sahanewal ਕਲਾਂ ਜਿਹੜੇ ਇੱਥੇ ਪਹੁੰਚੇ ਹੋਏ ਸੀ ਔਰ ਉਹਨਾਂ ਦੇ ਬਚਪਨ ਦੇ ਸਾਥੀਆਂ ਨਾਲ ਅਸੀਂ ਗੱਲਬਾਤ ਕੀਤੀ ਹੈ।